DOL MEDIA HARYANA, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਪ੍ਰਚਾਰ ਪ੍ਰਸਾਰ ਨੂੰ ਸਾਰੇ ਹੀ ਸਾਧ ਸੰਗਤ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਕਰਦੇ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਖਾਲਸਾ ਜੀ, ਦੀਦਾਰ ਸਿੰਘ ਨਲਵੀ ਦੇ ਨਕਸ਼ੇ ਕਦਮਾਂ 'ਤੇ ਚੱਲ ਕੇ ਤੁਸੀਂ ਜਿਹੜਾ ਚੁਣਾਵ ਲੜ ਰਹੇ ਜੇ, ਤੇ ਥੋੜ੍ਹਾ ਜਿਹਾ ਦੱਸੋ ਵੀ ਦੀਦਾਰ ਸਿੰਘ ਨਲਵੀ ਦੀ ਕੀ ਦੇਣ ਹੈ ਆਪਣੇ ਸਿੱਖ ਭਾਈਚਾਰੇ ਨੂੰ?
ਸਰਦਾਰ ਦੀਦਾਰ ਸਿੰਘ ਨਲਵੀ ਇੱਕ ਉਹ ਮਹਾਨ ਯੋਧਾ ਨੇ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ, ਤਕਰੀਬਨ ਜ਼ਿੰਦਗੀ ਦਾ ਲੰਮਾ ਅਰਸਾ 26-27 ਸਾਲ ਤੋਂ ਬਾਅਦ, ਕਿਉਂਕਿ ਰਿਟਾਇਰ ਹੋ ਕੇ ਉਹਨਾਂ ਨੇ ਕਿਹਾ ਵੀ ਸਿੱਖ ਪੰਥ ਦਾ ਜਿਹੜਾ ਦਿਲ ਦੇ ਵਿੱਚ ਉਹਨਾਂ ਦੇ ਦਰਦ ਸੀ, ਇੱਕ ਟੀਸ ਸੀ, ਕਿਉਂਕਿ ਸਾਡੇ 11 ਮੈਂਬਰ ਚੁਣੇ ਜਾਂਦੇ ਸਨ ਹਰਿਆਣਾ ਦੇ ਵਿੱਚੋਂ, ਤਕਰੀਬਨ 200 ਦੇ ਮੈਂਬਰ ਕਰੀਬ ਹੈ ਜਿਹੜੇ ਪੰਜਾਬ ਦੀ ਧਰਤੀ ਤੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਰਾਹੀਂ। ਸਾਡੇ ਅਕਾਲ ਤਖਤ ਦੀ ਜਿਹੜੀ ਸਿਰਜਣਾ ਹੈ ਉਸ ਤੇ ਜਿਹੜੇ ਮੈਂਬਰ ਨੇ ਨਾ SGPC ਦੇ, ਉਹ ਤਕਰੀਬਨ 200 ਹੈ। 11 ਮੈਂਬਰ ਜਿਹੜੇ ਉੱਥੇ ਜਾਂਦੇ ਸੀ ਉਹ ਉਹਨਾਂ ਦੇ ਹੋ ਕੇ ਰਹਿ ਜਾਂਦੇ, ਕਿਉਂਕਿ ਸਾਡੇ ਹਰਿਆਣੇ ਦੇ ਹਿੱਸੇ ਨਾ ਤਾਂ ਪੰਜਾਬੀ ਭਾਸ਼ਾ ਦਾ ਕੋਈ ਬੋਲਬਾਲਾ ਔਰ ਨਾ ਗੁਰੂ ਘਰਾਂ ਦੇ ਸੇਵਾ ਸੰਭਾਲ ਦਾ ਕੋਈ ਬਾਹਲੀ ਵਧੀਆ ਬਿਹਤਰੀ ਦੇ ਨਾਲ ਨਹੀਂ ਸੀ। ਇਸ ਕਰਕੇ ਸਰਦਾਰ ਦੀਦਾਰ ਸਿੰਘ ਜੀ ਨਲਵੀ ਨੇ ਸੋਚਿਆ ਵੀ ਸਿੱਖਾਂ ਦਾ ਜਿਹੜਾ ਹੱਕ ਹੈ, ਹਰਿਆਣੇ ਦੇ ਸਿੱਖਾਂ ਦਾ ਖਾਸ ਕਰਕੇ ਹੱਕ, ਉਹ ਇਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਉੱਥੇ ਪੰਜਾਬੀ ਦਾ ਪ੍ਰਚਾਰ ਪ੍ਰਸਾਰ ਨਹੀਂ ਸੀ। ਇਸ ਕਰਕੇ ਉਹਨਾਂ ਨੇ ਇੱਕ ਅੰਦੋਲਨ ਕਹਿ ਲਓ ਸ਼ੁਰੂ ਕਰਿਆ ਜਾਂ ਸਿੱਖੀ ਨੂੰ ਵਧੀਆ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਜੱਦੋ ਜਹਿਦ ਤੋਂ ਮਗਰੋਂ ਮੇਰੇ ਖਿਆਲ 14 ਸਾਲ 26 ਸਾਲ ਦੀ ਲੜਾਈ ਤੋਂ ਬਾਅਦ ਉਹਨਾਂ ਨੇ ਜਿਹੜੀ ਸ਼੍ਰੋਮਣੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਨੂੰ ਵੱਖਰਾ ਕੀਤਾ। ਭੁਪਿੰਦਰ ਸਿੰਘ ਹੁੱਡਾ ਦੇ ਨਾਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਉਹਨਾਂ ਨੇ ਮੰਨ ਲਓ ਮੁੱਦਾ ਚੱਕਿਆ ਸੀ, ਉਹ ਸਾਡੀ ਹਰਿਆਣਾ ਦੀ ਕਮੇਟੀ ਆਦਿ ਬਣ ਗਈ। ਫਿਰ ਸਰਕਾਰਾਂ ਦੇ 100 ਪ੍ਰੋਸੀਜਰ ਹੁੰਦੇ ਨੇ, ਇਸ ਕਰਕੇ ਮੈਂ ਕਿਸੇ ਦੇ ਖਿਲਾਫ ਨਹੀਂ ਜਾਂਦਾ। ਇਸ ਕਰਕੇ ਚਲੋ ਹੌਲੀ ਹੌਲੀ ਕਰਦਿਆਂ ਕਰਦਿਆਂ ਕੋਈ ਵੀ ਅੰਦੋਲਨ ਹੁੰਦਾ ਹੈ, ਕੋਈ ਵੀ ਕਿਸੇ ਦਾ ਪ੍ਰਚਾਰ ਪ੍ਰਸਾਰ ਹੁੰਦਾ ਹੈ, ਹੌਲੀ ਹੌਲੀ ਉਹਦੀ ਜੱਦੋ ਜਹਿਦ ਤੋਂ ਬਾਅਦ ਉਹ ਸਿੱਟਾ ਇਹ ਨਿਕਲਿਆ ਕਿ ਹੁਣ ਜਿਹੜੀਆਂ ਚੋਣਾਂ ਸੀ, ਪਹਿਲਾਂ ਪਿਛਲੇ ਸਾਲ ਆਗਾਜ਼ ਹੋਇਆ ਸੀ, ਉਸ ਤੋਂ ਬਾਅਦ ਹੁਣ ਜਿਹੜੀਆਂ ਚੋਣਾਂ ਆਈਆਂ ਨੇ, ਨਲਵੀ ਸਾਹਿਬ ਦੀ ਬਹੁਤ ਮੁਸ਼ੱਕਤ ਤੋਂ ਬਾਅਦ, ਮਿਹਨਤ ਤੋਂ ਬਾਅਦ ਇਹ ਸਿੱਖ ਪੰਥ ਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ, ਖੁਸ਼ੀ ਦੀ ਲਹਿਰ ਆ, ਕਿਉਂਕਿ ਉਹਨਾਂ ਨੇ ਸਿੱਖਾਂ ਦਾ ਦਰਦ ਜਿਹੜਾ ਆਪਣੇ ਸੀਨੇ ਵਿੱਚ ਸੀ, ਇਸ ਕਰਕੇ ਉਹਨਾਂ ਨੇ ਕਿਹਾ ਵੀ ਹਰਿਆਣਾ ਦੇ ਅਲੱਗ ਸਿੱਖਾਂ ਦਾ ਜਿਹੜਾ ਹੱਕ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਇਸ ਕਰਕੇ ਹਰਿਆਣੇ ਦੀ ਜਿਹੜੀ ਕਮੇਟੀ ਵੱਖਰੀ ਕਰੀ ਹੈ ਔਰ 19 ਤਰੀਕ ਨੂੰ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਹਦੇ ਵਿੱਚ ਤਕਰੀਬਨ 32 ਮੈਂਬਰ ਜਿਹੜੇ ਹੈ ਉਹ ਚੜ੍ਹਦੇ ਸੂਰਜ ਦੇ ਨਿਸ਼ਾਨ ਤੇ ਚੁਣਾਵ ਲੜ ਰਹੇ ਨੇ। ਬਾਕੀ ਜਿਹੜੇ 8 ਨੇ, 40 ਮੰਨ ਲਓ ਜਿਹੜੇ ਮੈਂਬਰ ਬਣਨੇ ਨੇ, 40 ਕੈਂਡੀਡੇਟ ਖੜੇ ਕੀਤੇ ਨੇ, ਜਿਸ ਵਿੱਚ 32 ਸੂਰਜ ਦੇ ਨਿਸ਼ਾਨ ਤੇ ਲੜ ਰਹੇ ਨੇ ਔਰ ਜਿਹੜੇ 8 ਸਹਿਯੋਗੀ ਦਲ ਜਿਹੜੇ ਨੇ ਉਹ ਕੋਈ ਆਜ਼ਾਦ ਨੇ, ਜਿਵੇਂ ਉਹਨਾਂ ਦੇ ਨਾਲ ਸੰਪਰਕ ਕੀਤਾ ਹੋਇਆ ਹੈ। 40 ਦੀਆਂ 40 ਸੀਟਾਂ ਦੇ ਉੱਤੇ ਦੀਦਾਰ ਸਿੰਘ ਜੀ ਨਲਵੀ ਬੜੀ ਵਧੀਆ ਤਰੀਕੇ ਨਾਲ ਚੁਣਾਵ ਪ੍ਰਸਾਰ ਕਰ ਰਹੇ ਨੇ ਔਰ ਲੜ ਰਹੇ ਨੇ। ਉਸ ਤੋਂ ਬਾਅਦ ਗੱਲ ਇਹ ਹੈ ਬਈ ਦੀਦਾਰ ਸਿੰਘ ਨਲਵੀ ਦੀ ਸੋਚ ਹੈ ਵੀ ਚੰਗੀ ਸਿੱਖਿਆ, ਰਾਗੀ ਢਾਡੀ ਪ੍ਰਚਾਰਕਾਂ ਦੀ ਜਿਹੜੀ ਹੈ ਸੇਵਾ ਸੰਭਾਲ ਬਹੁਤ ਵਧੀਆ ਤਰੀਕੇ ਨਾਲ ਹੋਵੇ।
ਖਾਲਸਾ ਜੀ, ਇੱਕ ਲਾਸਟ ਸਵਾਲ ਹੈ। ਆਪਣੇ ਸਿੱਖ ਭਾਈਚਾਰੇ ਦੇ ਵਿੱਚ ਇੱਕ ਬੜੀ ਵੱਡੀ ਤਰਾਸਦੀ ਹੈ, ਜਿੰਨੇ ਵੀ ਆਪਣੇ ਪਿੰਡਾਂ ਦੇ ਵਿੱਚ ਗੁਰਦੁਆਰੇ, ਜਿੰਨੀਆਂ ਬਰਾਦਰੀਆਂ ਓਨੇ ਗੁਰਦੁਆਰੇ ਆ ਇਸ ਨੂੰ ਤੁਸੀਂ ਕਿਸ ਸੋਚ ਨਾਲ ਦੇਖਦੇ ਜੇ ਇਹ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਵੀ ਆਪਣੇ ਕੋਈ ਸਿੱਖੀ ਦਾ ਖੰਡਨ ਹੋ ਰਿਹਾ, ਕੋਈ ਜਿਹੜੇ ਮੰਨ ਲਓ ਕੋਈ ਏਸੀ ਕਾਸਟ ਦੇ ਨੇ, ਉਹਨਾਂ ਨੂੰ ਜਿਹੜੇ ਕੋਈ ਵੱਡੇ ਗੁਰਦੁਆਰਿਆਂ ਵਿੱਚ ਉਹਨਾਂ ਨੂੰ ਮੰਨ ਲਓ ਵੀ ਮੇਨ ਬਰਾਬਰ ਜਗ੍ਹਾ ਨਹੀਂ ਦਿੱਤੀ ਜਾਂਦੀ।
ਜੀ।
ਅਗਰ ਜੇ ਤੁਹਾਡੀ ਪਾਰਟੀ ਹੋਂਦ ਵਿੱਚ ਆਉਂਦੀ ਹੈ ਤੇ ਇਹ ਵਾਲੀ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਹਨਾਂ ਨੂੰ ਖਤਮ ਕੀਤਾ ਜਾ ਸਕਦਾ।
ਬਹੁਤ ਵਧੀਆ ਸਵਾਲ ਕੀਤਾ ਵੀਰ ਜੀ ਤੁਸੀਂ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਬਾਣੀ ਵਿੱਚ ਵੀ ਲਿਖਿਆ ਹੈ, ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਇਸ ਸਾਂਝੀਵਾਲਤਾ ਦਾ ਪ੍ਰਤੀਕ ਹੈ ਗੁਰਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਕਿਉਂਕਿ ਅਸੀਂ ਭਾਵੇਂ ਕੋਈ ਵੀ ਮਜ਼ਹਬ ਹੋਵੇ, ਕੋਈ ਵੀ ਜਾਤ ਹੋਵੇ, ਪਾਤ ਹੋਵੇ, ਮੇਰੇ ਗੁਰੂ ਸਾਹਿਬਾਨ ਨੇ ਤਾਂ ਉਹਦਾ ਖੰਡਨ ਕੀਤਾ ਹੈ। ਇਹ ਸਿੱਖੀ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਨੇ, ਭਾਵੇਂ ਉਹ ਕਿਸੇ ਵੀ ਤਬਕੇ ਦਾ ਸਿੱਖ ਹੈ, ਉਹ ਗੁਰੂ ਨਾਨਕ ਦੀ ਸਿੱਖੀ ਨਾਲ ਜੁੜਿਆ ਹੋਇਆ ਹੈ, ਸਿੱਖੀ ਸਿਧਾਂਤਾਂ ਨਾਲ ਜੁੜਿਆ ਹੋਇਆ। ਇਸ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਵਿੱਚ ਜੇ ਸਾਡੀ ਪਾਰਟੀ ਹੋਂਦ ਵਿੱਚ ਆਉਂਦੀ ਹੈ ਨਾ ਜੀ, ਤੇ ਅਸੀਂ ਸਾਰੇ ਪਿੰਡਾਂ ਦੇ ਮੋਜਿਜ਼ ਬੰਦੇ ਸੱਦ ਕੇ ਸਾਰੀਆਂ ਸਭਾਵਾਂ ਕਰਾਂਗੇ। ਉਹਨਾਂ ਨੂੰ ਕਹਾਂਗੇ ਇੱਕ ਥਾਂ ਤੇ ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਥੱਲੇ ਉੱਤੇ ਮੰਨ ਲਓ ਗੁਰੂ ਨਾਨਕ ਦੀ ਸਿੱਖੀ, ਨਾਨਕ ਨਾਮ ਲੇਵਾ ਸਿੱਖ ਜਿਹੜਾ ਉਹ ਇੱਕ ਝੰਡੇ ਥੱਲੇ ਇਕੱਠਾ ਹੋ ਕੇ, ਕਿਉਂਕਿ ਜਾਤਾਂ ਪਾਤਾਂ ਨੂੰ ਦੂਰ ਕਰਕੇ ਜਿਵੇਂ ਸਾਡੇ ਗੁਰਾਂ ਨੇ ਸਾਨੂੰ ਸਿਧਾਂਤ ਸਮਝਾਇਆ, ਉਹ ਸਿਧਾਂਤ ਨੂੰ ਲੈ ਕੇ ਸਾਡੀ ਜਿਹੜੀ ਹੈ ਸਿੱਖ ਸਮਾਜ ਸੰਸਥਾ ਉਹ ਅੱਗੇ ਪ੍ਰਚਾਰ ਪ੍ਰਸਾਰ ਕਰੇਗੀ ਜੀ।
ਕਿ 19 ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਦੀਆਂ ਜੋ ਚੋਣਾਂ ਹਨ, ਉਹ ਹੋਣ ਜਾ ਰਹੀਆਂ ਹਨ। ਸੋ ਉਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਅਤੇ ਸੁਚੱਜੇ ਇਸ ਜੋ ਸੰਸਥਾ ਹੈ ਹਰਿਆਣਾ ਗੁਰਦੁਆਰਾ ਸਿੱਖ ਪ੍ਰਬੰਧਕ ਕਮੇਟੀ ਦੇ ਜੋ ਉਮੀਦਵਾਰ ਹਨ, ਉਹ ਸਾਡੇ ਵੀਰ ਗਿਆਨੀ ਬਲਜਿੰਦਰ ਸਿੰਘ ਜੀ ਬੀਰ ਰਾਣੀਆਂ ਵਾਲੇ, ਹਲਕਾ ਰਾਣੀਆਂ ਤੋਂ ਉਹ ਚੋਣ ਲੜ ਰਹੇ ਹਨ। ਸੋ ਸਾਰੀਆਂ ਸੰਗਤਾਂ ਨੂੰ ਇਹ ਦਾਸਾਂ ਦੀ ਨਿਮਰਤਾ ਸਹਿਤ ਬੇਨਤੀ ਹੈ ਕਿ ਸਤਿਕਾਰਯੋਗ ਭਾਈ ਬਲਜਿੰਦਰ ਸਿੰਘ ਜੀ ਬੀਰ, ਉਹਨਾਂ ਨੂੰ ਇਸ 19 ਜਨਵਰੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਕਿਉਂਕਿ ਗਿਆਨੀ ਬਲਜਿੰਦਰ ਸਿੰਘ ਜੀ ਬੀਰ ਜਿੱਥੇ ਬਹੁਤ ਵਧੀਆ ਇਹ ਪਰਿਵਾਰ ਹੈ, ਗੁਰਸਿੱਖੀ ਦੇ ਨਾਲ ਪਿਛਲੇ ਕਈ ਪੁਸ਼ਤਾਂ ਤੋਂ ਜੁੜਿਆ ਹੋਇਆ ਹੈ। ਸੋ ਇਹਨਾਂ ਦੇ ਪਿਤਾ ਜੀ ਉਹ ਵੀ ਬਹੁਤ ਅੱਛੇ ਵਿਦਵਾਨ ਸਨ, ਗੁਰੂ ਘਰ ਦੇ ਨਾਲ ਜੁੜੇ ਹੋਏ ਸਨ ਅਤੇ ਇਹ ਆਪ ਵੀ ਗਿਆਨੀ ਬਲਜਿੰਦਰ ਸਿੰਘ ਜੀ ਬੀਰ ਬਹੁਤ ਅੱਛੇ ਢਾਡੀ ਹਨ, ਬਹੁਤ ਅੱਛੇ ਕੀਰਤਨੀਏ ਹਨ। ਉਹਦੇ ਨਾਲ ਨਾਲ ਇਹਨਾਂ ਦੇ ਚਾਚਾ ਜੀ ਗਿਆਨੀ ਮਲਕੀਤ ਸਿੰਘ ਜੀ ਮਸਤ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਪੰਥ ਦੀ ਸੇਵਾ ਕਵੀਸ਼ਰੀ ਰਾਹੀਂ ਕੀਤੀ। ਸੋ ਮੇਰੇ ਕਹਿਣ ਤੋਂ ਮੁਰਾਦ ਕਿ ਸਾਰਾ ਪਰਿਵਾਰ ਬਲਜਿੰਦਰ ਸਿੰਘ ਜੀ ਬੀਰ ਦਾ ਗੁਰਸਿੱਖੀ ਦੇ ਨਾਲ ਸੰਗਤਾਂ ਨੂੰ ਗੁਰਮਤਿ ਦੇ ਨਾਲ ਜਿੱਥੇ ਆਪ ਜੁੜਿਆ ਹੋਇਆ ਹੈ, ਉੱਥੇ ਸੰਗਤਾਂ ਨੂੰ ਗੁਰਮਤਿ ਦੇ ਨਾਲ ਜੋੜਦਾ ਹੈ। ਸੋ ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਪੁਰਜੋਰ ਦਾਸਾਂ ਦੀ ਅਪੀਲ ਹੈ, ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ 19 ਜਨਵਰੀ ਨੂੰ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਹੈ। ਸੋ ਇਹਨਾਂ ਦੀ ਕਾਮਯਾਬੀ ਆਪਣੇ ਸਾਰੇ ਇਲਾਕੇ ਰਾਣੀਆਂ ਦੀ ਕਾਮਯਾਬੀ ਹੈ। ਸੋ ਦੁਬਾਰਾ ਫਿਰ ਬੇਨਤੀ ਹੈ ਕਿ ਆਪਾਂ 19 ਜਨਵਰੀ ਨੂੰ ਬਲਜਿੰਦਰ ਸਿੰਘ ਜੀ ਬੀਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰਨਾ ਹੈ ਜੀ। ਹਾਂ, ਸੋ ਬੇਨਤੀ ਹੈ ਕਿ ਜੋ ਇਹਨਾਂ ਦਾ ਚੋਣ ਨਿਸ਼ਾਨ ਹੈ, ਉਹ ਭਾਈ ਚੋਣ ਨਿਸ਼ਾਨ ਹੈ ਚੜ੍ਹਦਾ ਸੂਰਜ। ਚੜ੍ਹਦੇ ਸੂਰਜ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰਨਾ ਹੈ। ਦੁਬਾਰਾ ਫਿਰ ਬੇਨਤੀ ਹੈ ਕਿ ਬਲਜਿੰਦਰ ਸਿੰਘ ਜੀ ਬੀਰ ਰਾਣੀਆਂ ਵਾਲੇ ਰਾਣੀਆਂ ਹਲਕਾ ਤੋਂ ਚੋਣ ਲੜ ਰਹੇ ਹਨ। ਜੋ ਇਹਨਾਂ ਦਾ ਚੋਣ ਨਿਸ਼ਾਨ ਹੈ, ਉਹ ਚੋਣ ਨਿਸ਼ਾਨ ਹੈ ਚੜ੍ਹਦਾ ਸੂਰਜ। ਚੜ੍ਹਦੇ ਸੂਰਜ ਉੱਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰਨਾ ਹੈ ਜੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।